ਇੱਕ ਅਜਿਹਾ ਦੇਸ਼ ਜਿੱਥੋਂ ਦੇ ਘਰ ਵਾਲੇ ਆਪਣੀਆਂ ਘਰ ਵਾਲੀਆਂ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਨੇ ਤੇ ਉਹ ਆਪਣੇ ਪਿਆਰ ਦਾ ਇਜ਼ਹਾਰ ਵੀ ਇੱਕ ਖਾਸ ਅੰਦਾਜ਼ ਦੇ ਵਿੱਚ ਕਰਦੇ ਨੇ। ਇੱਕ ਅਜਿਹਾ ਦੇਸ਼ ਜਿਸ ਦੇ ਉੱਪਰ ਰਾਜ ਕਰ ਰਹੇ ਸੁਲਤਾਨ ਦੀ ਜੇਕਰ ਤੁਸੀਂ ਲਗਜ਼ਰੀ ਲਾਈਫ ਬਾਰੇ ਸੁਣੋਗੇ ਤਾਂ ਹੈਰਾਨ ਰਹਿ ਜਾਓਗੇ। ਇੱਕ ਅਜਿਹਾ ਦੇਸ਼ ਜਿੱਥੋਂ ਦੀਆਂ ਔਰਤਾਂ ਨੂੰ ਅੱਜ ਵੀ ਵੋਟ ਪਾਉਣ ਦਾ ਅਧਿਕਾਰ ਨਹੀਂ ਹੈ। ਇੱਕ ਅਜਿਹਾ ਦੇਸ਼ ਜਿੱਥੋਂ ਦੇ ਕਾਨੂੰਨ ਬਿਲਕੁਲ ਹੀ ਦੁਨੀਆ ਦੇ ਨਾਲੋਂ ਡਿਫਰੈਂਟ ਨੇ। ਇੱਥੇ ਜਾ ਕੇ ਜੇਕਰ ਤੁਸੀਂ ਛੋਟੀ ਜਿਹੀ ਵੀ ਗਲਤੀ ਕਰਤੀ ਤਾਂ ਤੁਹਾਨੂੰ ਮੌਤ ਤੱਕ ਦੀ ਸਜ਼ਾ ਵੀ ਹੋ ਸਕਦੀ ਹੈ। ਇੱਕ ਅਜਿਹਾ ਦੇਸ਼ ਜਿੱਥੋਂ ਦਾ ਹਰ ਇੱਕ ਇਨਸਾਨ ਕਰੋੜਪਤੀ ਹੈ ਤੇ ਉਹ ਲਗਜ਼ਰੀ ਲਾਈਫ ਜੀ ਰਿਹਾ ਹੈ, ਉਹ ਵੀ ਬਿਨਾਂ ਕੋਈ ਟੈਕਸ ਭਰੇ। ਹੁਣ ਮੈਂ ਤੁਹਾਨੂੰ ਦੱਸਣ ਜਾ ਰਿਹਾ ਜੀ ਇੱਕ ਅਜਿਹੇ ਹਾਈਲਾਈਟਡ ਦੇਸ਼ ਦੇ ਬਾਰੇ ਜਿੱਥੇ ਹੁਣੇ-ਹੁਣੇ ਇੰਡੀਆ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਜਾ ਕੇ ਆਏ ਨੇ। ਇਸ ਦੇਸ਼ ਦਾ ਨਾਮ ਹੈ ਜੀ ਬਰੂਨਈ। ਇਹ ਦੱਖਣੀ ਪੂਰਬ ਏਸ਼ੀਆ ਦੇ ਵਿੱਚ ਵਸਿਆ ਹੋਇਆ ਬਹੁਤ ਜ਼ਿਆਦਾ ਡਿਵੈਲਪ ਇੱਕ ਛੋਟਾ ਜਿਹਾ ਦੇਸ਼ ਹੈ। ਇਹ ਦੇਸ਼ ਬੋਰਨੋ ਦੀਪ ਦੇ ਉੱਪਰ ਵਸਿਆ ਹੋਇਆ ਹੈ, ਤਾਂ ਹੀ ਇਸ ਦਾ ਨਾਮ ਪਿਆ ਹੈ ਬਰੂਨਾਈ। ਬਰੂਨਾਈ ਦੇਸ਼ ਦਾ ਬਾਰਡਰ ਚਾਰੇ ਪਾਸੇ ਮਲੇਸ਼ੀਆ ਦੇ ਨਾਲ ਲੱਗਦਾ ਹੈ। ਬਰੂਨਾਈ ਦੇਸ਼ ਦੀ ਰਾਜਧਾਨੀ ਬਾਂਦਰ ਸ੍ਰੀ ਬੈਗਵਾਨ ਹੈ, ਜਿਹੜਾ ਕਿ ਇੱਥੋਂ ਦਾ ਸਭ ਤੋਂ ਵੱਡਾ ਤੇ ਮੇਨ ਸ਼ਹਿਰ ਵੀ ਹੈ। ਬਰੂਨਾਈ ਦੇਸ਼ ਦੀ ਜਨਸੰਖਿਆ ਹੈ ਜੀ ਤਕਰੀਬਨ 4.5 ਲੱਖ ਦੇ ਆਸ-ਪਾਸ, ਜਿਸ ਕਾਰਨ ਇਸ ਦੇਸ਼ ਦੇ ਉੱਪਰ ਜਨਸੰਖਿਆ ਦਾ ਕਿਸੇ ਵੀ ਤਰ੍ਹਾਂ ਦਾ ਲੋਡ ਨਹੀਂ ਹੈ ਤੇ ਇੰਨੀ ਜਨਸੰਖਿਆ ਇਸ ਨੂੰ ਦੁਨੀਆ ਦੇ ਸਭ ਤੋਂ ਘੱਟ ਆਬਾਦੀ ਵਾਲੇ ਦੇਸ਼ਾਂ ਦੇ ਵਿੱਚ ਵੀ ਸ਼ਾਮਲ ਕਰਦੀ ਹੈ। ਇੰਨੀ ਘੱਟ ਆਬਾਦੀ ਹੋਣ ਕਾਰਨ ਹੀ ਇਹ ਦੇਸ਼ ਖੁਦ ਨੂੰ ਇੰਨੀ ਜ਼ਿਆਦਾ ਤੇਜ਼ੀ ਨਾਲ ਡਿਵੈਲਪ ਕਰ ਰਿਹਾ ਹੈ। ਬਰੂਨਾਈ ਦੇ ਵਿੱਚ ਅੱਜ ਵੀ ਸੰਵਿਧਾਨਕ ਅਤੇ ਰਾਜਤੰਤਰ ਹੈ। ਇੱਥੇ ਸੁਲਤਾਨ ਦਾ ਰਾਜ ਹੈ। ਇੱਥੇ ਕੋਈ ਪ੍ਰਧਾਨ ਮੰਤਰੀ, ਮੁੱਖ ਮੰਤਰੀ ਜਾਂ ਰਾਸ਼ਟਰਪਤੀ ਨਹੀਂ। ਇੱਥੇ ਬਸ ਇੱਕ ਸੁਲਤਾਨ ਹੀ ਸ਼ਾਸਕ ਹੈ ਜਾਂ ਕਿ ਇਹ ਰਾਜ ਕਰਦਾ ਹੈ। ਜਿਸ ਤਰ੍ਹਾਂ ਅੱਜ ਤੋਂ ਸਦੀਆਂ ਪਹਿਲਾਂ ਰਾਜਾ ਮਹਾਰਾਜਾ ਰਾਜ ਕਰਦੇ ਸਨ, ਬਿਲਕੁਲ ਉਸੇ ਤਰ੍ਹਾਂ ਹੀ ਇਹ ਰਾਜਾ ਇੱਥੇ ਰਾਜ ਕਰਦਾ ਹੈ। ਸੁਲਤਾਨ ਹਸਨਨ ਬੋਲਕਲੀਸ ਹੁਣ ਇੱਥੋਂ ਦੇ ਰਾਜਾ ਨੇ। ਇਹ ਦੁਨੀਆ ਦੇ ਸਭ ਤੋਂ ਅਮੀਰ ਤੇ ਸਭ ਤੋਂ ਲੰਮਾ ਸਮਾਂ ਰਾਜ ਕਰਨ ਵਾਲੇ ਸ਼ਾਸਕ ਬਣ ਗਏ ਨੇ। ਬਰੂਨਾਈ ਇੱਕ ਇਸਲਾਮਿਕ ਦੇਸ਼ ਹੈ ਤੇ ਇੱਥੋਂ ਦਾ ਅਫੀਸ਼ੀਅਲ ਧਰਮ ਵੀ ਇਸਲਾਮ ਹੈ। ਇੱਥੋਂ ਦੇ ਜ਼ਿਆਦਾਤਰ ਲੋਕ ਮੁਸਲਮਾਨ ਨੇ ਤੇ ਇੱਥੋਂ ਦੀ ਅਫੀਸ਼ੀਅਲ ਭਾਸ਼ਾ ਵੀ ਮਲਈ ਹੈ, ਪਰ ਇੱਥੋਂ ਦੇ ਤਕਰੀਬਨ ਸਾਰੇ ਹੀ ਲੋਕਾਂ ਨੂੰ ਅੰਗਰੇਜ਼ੀ ਪੜ੍ਹਨੀ ਤੇ ਬੋਲਣੀ ਆਉਂਦੀ ਹੈ। ਬਰੂਨਾਈ ਦੇਸ਼ ਦਾ ਜਿਹੜਾ ਮੇਨ ਕਮਾਈ ਦਾ ਸਾਧਨ ਹੈ, ਉਹ ਹੈ ਜੀ ਤੇਲ ਅਤੇ ਗੈਸ। ਇਹ ਦੁਨੀਆ ਦੇ ਸਭ ਤੋਂ ਜ਼ਿਆਦਾ ਅਮੀਰ ਦੇਸ਼ਾਂ ਦੇ ਵਿੱਚ ਆਪਣਾ ਨਾਮ ਵੀ ਇਸ ਵਜ੍ਹਾ ਦੇ ਨਾਲ ਸ਼ਾਮਲ ਕਰ ਗਿਆ, ਕਿਉਂਕਿ ਇਸ ਦੇ ਕੋਲ ਬਹੁਤ ਜ਼ਿਆਦਾ ਤੇਲ ਅਤੇ ਗੈਸ ਹੈ। ਬਰੂਨਾਈ ਦੇਸ਼ ਨੇ ਆਪਣੇ ਕੁਦਰਤੀ ਸਾਧਨਾਂ ਨੂੰ ਬਹੁਤ ਜ਼ਿਆਦਾ ਮੈਨੇਜਮੈਂਟ ਦੇ ਨਾਲ ਵਰਤਿਆ ਹੈ ਜਾਂ ਕਹੀਏ ਬਹੁਤ ਜ਼ਿਆਦਾ ਤਰੀਕੇ ਦੇ ਨਾਲ ਵਰਤਿਆ ਹੈ ਜਾਂ ਯੂਜ਼ ਕੀਤਾ ਹੈ, ਜਿਸ ਤੋਂ ਇਹਨਾਂ ਨੇ ਵਧੀਆ ਇਨਕਮ ਜਨਰੇਟ ਕੀਤੀ ਤੇ ਆਪਣੇ ਦੇਸ਼ ਨੂੰ ਇੰਨਾ ਖੁਸ਼ਹਾਲ ਬਣਾਇਆ। ਇੱਥੋਂ ਦੀ ਪਰ ਕੈਪੀਟਾ ਬਹੁਤ ਜ਼ਿਆਦਾ ਹੈ। ਇੱਥੋਂ ਦਾ ਤਕਰੀਬਨ ਜਾਂ ਕਹੀਏ ਬਰੂਨਾਈ ਦਾ ਵਸਨੀਕ ਹਰ ਇੱਕ ਇਨਸਾਨ ਕਰੋੜਪਤੀ ਹੈ। ਬਰੂਨਾਈ ਦੇਸ਼ ਦਾ ਕਾਫੀ ਲੰਬਾ ਇਤਿਹਾਸ ਹੈ। 15ਵੀਂ ਸ਼ਤਾਬਦੀ ਦੇ ਵਿੱਚ ਇਹ ਦੇਸ਼ ਬਹੁਤ ਜ਼ਿਆਦਾ ਵਧੀਆ ਬਣ ਗਿਆ ਜਾਂ ਕਹੀਏ ਖੁਸ਼ਹਾਲ ਹੋਣਾ ਸ਼ੁਰੂ ਹੋ ਗਿਆ ਸੀ। 15ਵੀਂ ਸਦੀ ਦੇ ਵਿੱਚ ਇਹ ਦੇਸ਼ ਇੱਕ ਮਜ਼ਬੂਤ ਇਸਲਾਮਿਕ ਰਾਜ ਦੇ ਤੌਰ ਤੇ ਜਾਣਿਆ ਜਾਂਦਾ ਸੀ। 19ਵੀਂ ਸ਼ਤਾਬਦੀ ਦੇ ਵਿੱਚ ਇਸ ਨੂੰ ਬ੍ਰਿਟਿਸ਼ ਨੇ ਆਪਣੇ ਅੰਡਰ ਕਰ ਲਿਆ ਤੇ 1984 ਦੇ ਵਿੱਚ ਇਹ ਦੇਸ਼ ਨੂੰ ਆਜ਼ਾਦੀ ਮਿਲ ਗਈ ਸੀ ਬ੍ਰਿਟਿਸ਼ ਤੋਂ। ਤੇ ਥੋੜਾ ਜਿਹਾ ਪਿੱਛੇ ਜਾਈਏ ਤਾਂ 1968 ਉਹ ਸਮਾਂ ਸੀ ਜਦੋਂ ਸੁਲਤਾਨ ਹਸਨਲ ਸਿੰਘਾਸਨ ਦੇ ਉੱਪਰ ਬੈਠੇ ਸਨ ਜਾਂ ਗੱਦੀ ਦੇ ਉੱਪਰ ਬੈਠੇ ਸਨ ਇਸ ਦੇਸ਼ ਦੀ। ਸੁਲਤਾਨ ਨੇ ਆਪਣੇ ਦੇਸ਼ ਨੂੰ ਅੱਗੇ ਵਧਾਉਣ ਦੇ ਲਈ ਆਪਣੇ ਦੇਸ਼ ਬਰੂਨਈ ਨੂੰ ਸੰਯੁਕਤ ਰਾਸ਼ਟਰ ਦਾ ਹਿੱਸਾ ਬਣਾ ਦਿੱਤਾ ਸੀ, ਜਿਸ ਦੇ ਨਾਲ ਇਹ ਦੇਸ਼ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਨ ਲੱਗ ਗਿਆ ਸੀ। ਬਰੂਨਾਈ ਦੇਸ਼ ਦਾ 70% ਹਿੱਸਾ ਮੀਂਹ ਵਾਲੇ ਜੰਗਲ ਜਾਂ ਕਹੀਏ ਰੇਨ ਫੋਰੈਸਟ ਦੇ ਨਾਲ ਢਕਿਆ ਹੋਇਆ ਹੈ। ਸੌਖੇ ਸ਼ਬਦਾਂ ਦੇ ਵਿੱਚ ਕਹੀਏ ਤਾਂ ਧਰਤੀ ਨੇ ਬਰੂਨਾਈ ਦੇਸ਼ ਨੂੰ ਬਹੁਤ ਜ਼ਿਆਦਾ ਤੋਹਫੇ ਦਿੱਤੇ ਨੇ ਜਾਂ ਭਰ ਭਰ ਕੇ ਤੋਹਫੇ ਦਿੱਤੇ ਨੇ, ਪਰ ਇੱਥੋਂ ਦੇ ਲੋਕ ਬਹੁਤ ਜ਼ਿਆਦਾ ਸਮਝਦਾਰ ਨੇ। ਇਹਨਾਂ ਨੇ ਬਹੁਤ ਜ਼ਿਆਦਾ ਸਮਝਦਾਰੀ ਦੇ ਨਾਲ ਆਪਣੇ ਕੁਦਰਤੀ ਜਿਹੜੇ ਰਿਸੋਰਸ ਨੇ, ਉਹਨਾਂ ਨੂੰ ਵਰਤਿਆ ਹੈ। ਦੂਜਾ, ਇੱਥੋਂ ਦੀ ਪਬਲਿਕ ਨੇ ਆਪਣੀ ਜਨਸੰਖਿਆ ਨੂੰ ਨਹੀਂ ਵਧਣ ਦਿੱਤਾ ਤਾਂ ਕਿ ਇਹਨਾਂ ਦੀ ਡਿਵੈਲਪਮੈਂਟ ਦੇ ਉੱਪਰ ਇਸ ਚੀਜ਼ ਦਾ ਅਸਰ ਪਵੇ।
ਦੂਜਾ, ਬਰੂਨਈ ਇੱਕ ਬਹੁਤ ਹੀ ਜ਼ਿਆਦਾ ਸ਼ਾਂਤ ਤੇ ਖੁਸ਼ਹਾਲ ਦੇਸ਼ ਹੈ ਤੇ ਇਹੀ ਚੀਜ਼ ਇਸ ਨੂੰ ਦੂਜੇ ਮੁਸਲਮਾਨ ਦੇਸ਼ਾਂ ਤੋਂ ਅਲੱਗ ਬਣਾਉਂਦੀ ਹੈ। ਇਹ ਇੱਕ ਮੁਸਲਿਮ ਦੇਸ਼ ਹੋਣ ਕਰਕੇ ਇੱਥੋਂ ਦੇ ਕਈ ਨਿਯਮ ਤੇ ਕਾਨੂੰਨ ਬਹੁਤ ਜ਼ਿਆਦਾ ਸਖਤ ਨੇ। ਇਸ ਕਾਰਨ ਕਰਕੇ ਇਸ ਦੇਸ਼ ਦੇ ਵਿੱਚ ਔਰਤਾਂ ਨੂੰ ਕਈ ਅਧਿਕਾਰਾਂ ਤੋਂ ਵਾਂਝੇ ਵੀ ਰੱਖਿਆ ਗਿਆ ਹੈ। ਇਹਨਾਂ ਦੇ ਵਿੱਚੋਂ ਸਭ ਤੋਂ ਵੱਡਾ ਅਧਿਕਾਰ ਹੈ ਵੋਟ ਦੇਣ ਦਾ। ਬਰੂਨਈ ਦੇ ਵਿੱਚ ਔਰਤਾਂ ਨੂੰ ਵੋਟ ਦੇਣ ਦਾ ਅਧਿਕਾਰ ਨਹੀਂ ਹੈ। ਇੰਡੋਨੇਸ਼ੀਆ ਤੇ ਮਲੇਸ਼ੀਆ ਦੇ ਕੋਲ ਮੌਜੂਦ ਇਹ ਦੇਸ਼ ਦੇ ਵਿੱਚ ਅੱਜ ਵੀ ਰਾਜਤੰਤਰ ਚੱਲਦਾ ਹੈ। ਇੱਥੇ ਅੱਜ ਵੀ ਰਾਜੇ ਦਾ ਰਾਜ ਚੱਲਦਾ ਹੈ। ਇਸ ਦੇਸ਼ ਦੀਆਂ ਕੋਈ ਅਜਿਹੀਆਂ ਗੱਲਾਂ ਨੇ ਜਿਨ੍ਹਾਂ ਨੂੰ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਇਸ ਦੇਸ਼ ਦੇ ਵਿੱਚ ਪਤੀ ਆਪਣੀ ਪਤਨੀਆਂ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਨੇ। ਇਹੀ ਕਾਰਨ ਹੈ ਕਿ ਬਰੂਨਈ ਦੇਸ਼ ਦੇ ਹਰ ਘਰ ਦੇ ਵਿੱਚ ਤੁਹਾਨੂੰ ਪਤਨੀ ਦੀ ਤਸਵੀਰ ਕੰਧ ਦੇ ਉੱਪਰ ਲੱਗੀ ਹੋਈ ਜ਼ਰੂਰ ਮਿਲੇਗੀ। ਇੱਥੇ ਇਹ ਰਿਵਾਜ ਹੈ, ਜੇਕਰ ਇੱਕ ਘਰ ਦੇ ਵਿੱਚ ਇੱਕ ਤੋਂ ਜ਼ਿਆਦਾ ਪਤਨੀਆਂ ਨੇ ਤਾਂ ਸਾਰੀ ਪਤਨੀਆਂ ਦੀ ਫੋਟੋ ਵੀ ਘਰ ਦੀ ਕੰਧਾਂ ਦੇ ਉੱਪਰ ਲੱਗੀ ਹੋਵੇਗੀ। ਹਾਲਾਂਕਿ ਇਸ ਦੇਸ਼ ਦੇ ਵਿੱਚ ਇਨਸਾਨ ਇੱਕ ਤੋਂ ਜ਼ਿਆਦਾ ਵਿਆਹ ਕਰਵਾ ਸਕਦਾ ਹੈ, ਕਿਉਂਕਿ ਮੁਸਲਮਾਨ ਦੇਸ਼ ਹੋਣ ਕਰਕੇ ਇੱਥੇ ਇਨਸਾਨ ਨੂੰ ਜਾਂ ਕੀ ਮਰਦ ਨੂੰ ਇਹ ਅਧਿਕਾਰ ਹੈ। ਇੱਕ ਗੱਲ ਹੋਰ ਜਿਸ ਨੂੰ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ ਕਿ ਬਰੂਨਈ ਦੇ ਸੁਲਤਾਨ ਜਾਂ ਕਹੀਏ ਬਰੂਨਈ ਦੇ ਰਾਜਾ ਦੁਨੀਆ ਦੇ ਸਭ ਤੋਂ ਜ਼ਿਆਦਾ ਅਮੀਰ ਰਾਜਾ ਨੇ। ਸਾਲ 2008 ਦੇ ਵਿੱਚ ਬਰੂਨਈ ਦੇ ਸੁਲਤਾਨ ਦੇ ਬਾਰੇ ਇੱਕ ਰਿਪੋਰਟ ਆਈ ਸੀ, ਜਿਸ ਦੇ ਵਿੱਚ ਉਹਨਾਂ ਦੀ ਕੁੱਲ ਸੰਪਤੀ ਜਾਂ ਕੀ ਦੌਲਤ ਬਾਰੇ ਦੱਸਿਆ ਗਿਆ ਸੀ। ਉਸ ਰਿਪੋਰਟ ਦੇ ਅਨੁਸਾਰ ਸਨ 2008 ਦੇ ਵਿੱਚ ਬਰੂਨਈ ਦੇ ਸੁਲਤਾਨ ਦੇ ਕੋਲ 1363 ਅਰਬ ਰੁਪਏ ਸਨ। ਹੁਣ ਤੁਸੀਂ ਆਪ ਸੋਚੋ ਕਿ ਇਹ ਸਨ 2008 ਦੀ ਰਿਪੋਰਟ ਹੈ ਤੇ ਅੱਜ ਦੇ ਸਮੇਂ ਉਹਨਾਂ ਦੇ ਕੋਲ ਕਿੰਨਾ ਪੈਸਾ ਹੋਵੇਗਾ। ਇੰਨਾ ਹੀ ਨਹੀਂ, ਬਰੂਨਈ ਦੇ ਸੁਲਤਾਨ ਨੂੰ ਕਾਰਾਂ ਦਾ ਵੀ ਬਹੁਤ ਜ਼ਿਆਦਾ ਸ਼ੌਕ ਹੈ। ਉਹਨਾਂ ਦੇ ਕੋਲ 1, 2 ਜਾਂ 100, 200 ਕਾਰਾਂ ਨਹੀਂ, ਬਲਕਿ 7000 ਕਾਰਾਂ ਨੇ। ਹੁਣ ਤੁਸੀਂ ਆਪ ਸੋਚੋ ਕਿ ਜੇਕਰ ਬਰੂਨਈ ਦਾ ਰਾਜਾ ਹਰ ਰੋਜ਼ ਆਪਣੀ ਇੱਕ ਕਾਰ ਨੂੰ ਡਰਾਈਵ ਕਰੇ ਤਾਂ ਉਸ ਕਾਰ ਦਾ ਨੰਬਰ ਫਿਰ ਤੋਂ ਕਿੰਨੇ ਸਮੇਂ ਬਾਅਦ ਆਵੇਗਾ ਜਾਂ ਕਿੰਨੇ ਸਾਲਾਂ ਬਾਅਦ ਆਵੇਗਾ। ਤੇ ਬਰੂਨਈ ਦੇ ਰਾਜੇ ਕੋਲ ਜਿਹੜੀ ਆਪਣੀ ਪਰਸਨਲ ਕਾਰ ਹੈ, ਜਿਸ ਦੇ ਵਿੱਚ ਉਹ ਸ਼ਾਹੀ ਸਵਾਰੀ ਕਰਦੇ ਨੇ, ਉਹ ਪੂਰੀ ਸੋਨੇ ਦੀ ਬਣੀ ਹੋਈ ਹੈ। ਤੇ ਬਰੂਨਈ ਦੇ ਰਾਜੇ ਦੇ ਕੋਲ ਹੀ ਹੈ ਦੁਨੀਆ ਦਾ ਸਭ ਤੋਂ ਵੱਡਾ ਮਹਿਲ। ਇਸ ਮਹਿਲ ਦੇ ਵਿੱਚ 17,000 ਤੋਂ ਜ਼ਿਆਦਾ ਕਮਰੇ ਨੇ। ਹੁਣ ਤੁਸੀਂ ਆਪ ਸੋਚੋ ਕਿ ਐਡੀ ਜ਼ਿਆਦਾ ਲਗਜ਼ਰੀ ਲਾਈਫ ਤੁਸੀਂ ਕਿਸੇ ਦੀ ਸੁਣੀ ਜਾਂ ਦੇਖੀ ਹੈ, ਪਰ ਬਰੂਨਈ ਦੇ ਰਾਜੇ ਦੀ ਹੈ। ਇੰਨਾ ਹੀ ਨਹੀਂ, ਬਰੂਨਈ ਦੇਸ਼ ਦੇ ਕਾਨੂੰਨ ਵੀ ਬਹੁਤ ਜ਼ਿਆਦਾ ਸਖਤ ਨੇ। ਜੇਕਰ ਤੁਸੀਂ ਇੱਥੇ ਜਾਣਾ ਚਾਹੁੰਦੇ ਹੋ ਤਾਂ ਕਈ ਚੀਜ਼ਾਂ ਦਾ ਧਿਆਨ ਤੁਹਾਨੂੰ ਰੱਖਣਾ ਪਵੇਗਾ। ਕਾਨੂੰਨ ਦੇ ਮਾਮਲੇ ਦੇ ਵਿੱਚ ਇਹ ਦੇਸ਼ ਕਾਫੀ ਜ਼ਿਆਦਾ ਸਟਰੋਂਗ ਹੈ ਜਾਂ ਕੀ ਇਹ ਸਖਤ ਹੈ। ਸਭ ਤੋਂ ਪਹਿਲੀ ਗੱਲ, ਜੇਕਰ ਤੁਹਾਨੂੰ ਸ਼ਰਾਬ ਪੀਣ ਦਾ ਸ਼ੌਂਕ ਹੈ ਤਾਂ ਇਸ ਦੇਸ਼ ਦੇ ਵਿੱਚ ਆ ਕੇ ਤੁਹਾਨੂੰ ਆਪਣਾ ਇਹ ਸ਼ੌਂਕ ਕਿਨਾਰੇ ਕਰਨਾ ਪਵੇਗਾ, ਕਿਉਂਕਿ ਤੁਸੀਂ ਇੱਥੇ ਸ਼ਰੇਆਮ ਸ਼ਰਾਬ ਨਹੀਂ ਪੀ ਸਕਦੇ ਅਤੇ ਨਾ ਹੀ ਸੜਕ ਤੇ ਤੁਰੇ ਫਿਰਦੇ ਤੁਸੀਂ ਕੁਝ ਖਾ ਪੀ ਸਕਦੇ ਹੋ। ਇੱਥੋਂ ਦੀ ਇੱਕ ਖਾਸ ਗੱਲ ਇਹ ਵੀ ਹੈ ਕਿ ਬਰੂਨਈ ਦੇਸ਼ ਦੇ ਲੋਕਾਂ ਨੂੰ ਫਾਸਟ ਫੂਡ ਕੁਝ ਜ਼ਿਆਦਾ ਪਸੰਦ ਨਹੀਂ ਹੈ। ਇਹੀ ਕਾਰਨ ਹੈ ਕਿ ਇੱਥੇ KFC ਅਤੇ ਮੈਕਡੋਨਲਡਸ ਵਰਗੇ ਜਿਹੜੇ ਵੱਡੇ ਵੱਡੇ ਰੈਸਟੋਰੈਂਟ ਨੇ, ਉਹ ਦੋ ਚਾਰ ਕੀ ਨੇ। ਰਿਪੋਰਟਸ ਇਹ ਕਹਿੰਦੀਆਂ ਨੇ ਕਿ ਬਰੂਨਈ ਦੇ ਵਿੱਚ 1000 ਲੋਕਾਂ ਦੇ ਪਿੱਛੇ ਤਕਰੀਬਨ 700 ਕਾਰਾਂ ਨੇ। ਇਸ ਦੇਸ਼ ਦੇ ਵਿੱਚ ਪਾਣੀ ਮਹਿੰਗਾ ਹੈ ਤੇ ਤੇਲ ਸਸਤਾ ਹੈ। ਦੂਸਰਾ, ਇਸ ਦੇਸ਼ ਦੇ ਵਿੱਚ ਟਰਾਂਸਪੋਰਟੇਸ਼ਨ ਟੈਕਸ ਬਿਲਕੁਲ ਵੀ ਨਹੀਂ ਲੱਗਦਾ। ਬਰੂਨਈ ਦਾ ਰਾਜਾ ਆਪਣੀ ਪਰਜਾ ਦੇ ਉੱਪਰ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਟੈਕਸ ਨਹੀਂ ਲਾਉਂਦਾ। ਬਰੂਨਈ ਦੇਸ਼ ਦੇ ਵਿੱਚ ਮੈਡੀਕਲ ਫ੍ਰੀ ਹੈ, ਐਜੂਕੇਸ਼ਨ ਫ੍ਰੀ ਹੈ। ਜੇਕਰ ਇੱਥੋਂ ਦਾ ਕੋਈ ਇਨਸਾਨ ਬਿਮਾਰ ਹੋ ਜਾਂਦਾ ਹੈ ਤੇ ਉਸ ਨੂੰ ਇਲਾਜ ਕਰਾਉਣ ਦੇ ਲਈ ਦੂਜੇ ਦੇਸ਼ ਜਾਣਾ ਪੈਂਦਾ ਹੈ, ਤਾਂ ਵੀ ਖਰਚਾ ਇੱਥੋਂ ਦਾ ਇਹ ਰਾਜਾ ਹੀ ਚੱਕਦਾ ਹੈ। ਪਰ ਬਰੂਨਈ ਕਈ ਚੀਜ਼ਾਂ ਦੇ ਵਿੱਚ ਬਹੁਤ ਜ਼ਿਆਦਾ ਸਟ੍ਰਿਕਟ ਹੈ, ਜਿਵੇਂ ਕਿ ਹੋਮੋਸੈਕਸ਼ੁਅਲਿਟੀ। ਜੇਕਰ ਤੁਸੀਂ ਇਸ ਦੇ ਵਿੱਚ ਇਨਵੋਲਵ ਹੋ ਤਾਂ ਤੁਹਾਨੂੰ ਬਹੁਤ ਜ਼ਿਆਦਾ ਸਖਤ ਸਜ਼ਾ ਮਿਲੇਗੀ। ਬਰੂਨਈ ਦੇ ਜਿੰਨੇ ਵੀ ਲੋਕ ਨੇ, ਤਕਰੀਬਨ ਸਾਰੇ ਹੀ ਉਹ ਪੜ੍ਹੇ ਲਿਖੇ ਨੇ। ਇਹ ਦੇਸ਼ ਭਾਵੇਂ ਛੋਟਾ ਹੈ, ਜਿਵੇਂ ਕਿ ਇੰਡੀਆ ਦਾ ਸਿੱਕਮ ਲਾ ਲਓ ਜਾਂ ਗੋਆ ਲਾ ਲਓ, ਇਹ ਸਿਰਫ ਇੰਨਾ ਹੀ ਹੈ, ਪਰ ਇਸ ਦੇਸ਼ ਦੇ ਵਿੱਚ ਤਾਂ ਵੀ ਘੁੰਮਣ ਫਿਰਨ ਵਾਲੀਆਂ ਕਈ ਥਾਵਾਂ ਨੇ, ਜਿੱਥੇ ਅਕਸਰ ਹੀ ਟੂਰਿਸਟ ਪੂਰੀ ਦੁਨੀਆ ਤੋਂ ਘੁੰਮਣ ਆਉਂਦੇ ਨੇ।
ਇਸ ਦੇਸ਼ ਦੇ ਵਿੱਚ ਤੁਹਾਨੂੰ ਇੰਡੀਅਨ ਵੀ ਮਿਲ ਜਾਣਗੇ ਤੇ ਇੰਡੀਅਨ ਰੈਸਟੋਰੈਂਟ ਵੀ। ਇਸ ਦੇਸ਼ ਦੇ ਵਿੱਚ ਤਕਰੀਬਨ 14,000 ਇੰਡੀਅਨ ਲੋਕ ਰਹਿੰਦੇ ਨੇ। ਇਹ ਸੀ ਜੀ ਬਰੂਨਾਈ ਦੇਸ਼ ਦੇ ਬਾਰੇ ਕੁਝ ਰੌਚਕਤਾ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ Jot TV ਨੂੰ ਜਰੂਰ ਸਬਸਕ੍ਰਾਈਬ ਕਰਨਾ। ਧੰਨਵਾਦ।